ਤੁਸੀਂ ਹਰ ਰੋਜ਼ ਜ਼ਰੂਰਤ ਨਾਲੋਂ ਦਸ ਗੁਣਾ ਜ਼ਿਆਦਾ ਲੂਣ ਖਾ ਜਾਂਦੇ ਹੋ। ਨਮਕ ਵਿੱਚ ਚਾਲੀ ਪਰਸੈਂਟ ਸੋਡੀਅਮ ਤੇ ਸੱਠ ਪਰਸੈਂਟ ਕਲੋਰਾਈਡ ਹੁੰਦਾ ਆ। ਆਪਣੇ ਸਰੀਰ ਨੂੰ ਨਰਵ ਤੇ ਮਸਲ ਫੰਕਸ਼ਨ ਲਈ ਥੋੜ੍ਹੇ ਜਿਹੇ ਸੋਡੀਅਮ ਦੀ ਜ਼ਰੂਰਤ ਹੁੰਦੀ ਆ, ਡੇਢ ਤੋਂ ਪੰਜ ਗ੍ਰਾਮ ਸਵੇਰ ਤੋਂ ਲੈ ਕੇ ਰਾਤ ਤੱਕ, ਮਤਲਬ ਇੱਕ ਚਮਚ। ਤੇ ਉੱਦਾਂ ਵੀ ਸੋਡੀਅਮ ਬਾਕੀ ਸਾਰੀ ਚੀਜ਼ਾਂ 'ਚ, veg, non veg, drinks, fruits ਵਿੱਚ ਅਵੇਲੇਬਲ ਹੁੰਦਾ ਆ। ਹੁਣ ਤੁਸੀਂ ਆਪ ਸੋਚੋ, ਤੁਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਕਿੰਨਾ ਲੂਣ ਖਾ ਜਾਂਦੇ ਹੋ। ਕਈ ਲੋਕੀ ਤਾਂ ਸਬਜ਼ੀ ਨੂੰ ਟੇਸਟ ਕੀਤੇ ਬਿਨਾਂ ਹੀ ਹੋਰ ਲੂਣ ਛਿੜਕ ਲੈਂਦੇ ਆ। ਕੋਲ ਦਹੀਂ ਪਈ ਆ, ਉਹਦੇ 'ਚ ਪਾ ਲਿਆ, ਲੱਸੀ ਪਈ ਆ, ਉਹਦੇ 'ਚ ਪਾ ਲਿਆ। ਤੇ ਇਹ ਜ਼ਰੂਰਤ ਤੋਂ ਵੱਧ ਸਾਲਟ ਆਪਣੇ ਸਰੀਰ ਨੂੰ ਕਿੰਨਾ ਨੁਕਸਾਨ ਕਰਦਾ ਆ। ਜਿਹੜੀਆਂ ਆਪਣੀਆਂ ਕਿਡਨੀਜ਼ ਹੁੰਦੀਆਂ, ਇਹਨਾਂ ਦਾ ਕੰਮ ਹੁੰਦਾ ਸੋਡੀਅਮ ਨੂੰ ਬੈਲੈਂਸ ਕਰਕੇ ਰੱਖਣਾ। ਜੇ ਇਹ ਘੱਟ ਮਾਤਰਾ ਵਿੱਚ ਹੁੰਦਾ ਤੇ ਹੋਲਡ ਕਰਕੇ ਰੱਖਦੀਆਂ, ਜੇ ਵੱਧ ਮਾਤਰਾ ਵਿੱਚ ਹੁੰਦਾ ਤਾਂ ਯੂਰਿਨ 'ਚ ਰਿਲੀਜ਼ ਕਰ ਦਿੰਦੀਆਂ ਨੇ। ਪਰ ਜਦੋਂ ਆਪਾਂ ਹਰ ਰੋਜ਼ ਹੀ ਬਹੁਤ ਜ਼ਿਆਦਾ ਨਮਕ ਖਾਈ ਜਾਵਾਂਗੇ ਤਾਂ ਕਿਡਨੀਜ਼ ਨੂੰ ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ, ਤਾਂ ਇੱਕ ਟਾਈਮ ਤੇ ਆ ਕੇ ਆਪਣੀ ਸਮਰੱਥਾ ਖੋ ਦਿੰਦੀਆਂ ਨੇ। ਉਸ ਟਾਈਮ ਕੀ ਹੁੰਦਾ, ਜਿਹੜਾ ਸੋਡੀਅਮ ਹੁੰਦਾ ਹੈ ਉਹ ਯੂਰਿਨ 'ਚ ਰਲਣ ਦੇ ਬਜਾਏ ਖੂਨ 'ਚ ਰਲਣ ਲੱਗ ਜਾਂਦਾ ਹੈ, ਬਲੱਡ ਵੋਲਿਊਮ ਵੱਧ ਜਾਂਦਾ ਆ, ਦਿਲ ਨੂੰ ਪੰਪਿੰਗ ਵੱਧ ਕਰਨੀ ਪੈਂਦੀ ਹੈ, ਜ਼ੋਰ ਵੱਧ ਲੱਗਦਾ ਹੈ, ਧਮਨੀਆਂ ਸਖਤ ਹੋ ਜਾਂਦੀਆਂ, ਬ੍ਰੇਨ ਹੈਮਰੇਜ ਤੱਕ ਦੀ ਪ੍ਰੋਬਲਮ ਆ ਜਾਂਦੀ ਹੈ, ਹਾਰਟ ਅਟੈਕ ਦੀ ਪ੍ਰੋਬਲਮ ਆ ਜਾਂਦੀ ਹੈ। ਹੌਲੀ ਹੌਲੀ ਆਪਣੀ ਵੱਧ ਲੂਣ ਖਾਣ ਦੀ ਆਦਤ ਨੂੰ ਘਟਾ ਲਓ। ਦਾਲ ਸਬਜ਼ੀ 'ਚ ਐਕਸਟਰਾ ਲੂਣ ਨਾ ਪਾਇਆ ਕਰੋ।